ਆਦਮਪੁਰ ਦੇ ਵਿੱਚ ਹੋਈ ਇੱਕ ਵਾਰਦਾਤ ਨੇ ਪੂਰਾ ਆਦਮਪੁਰ ਸਦਮੇ ਦੇ ਵਿੱਚ ਪਹੁੰਚਾਇਆ ਹੋਇਆ ਸੀ, ਆਦਮਪੁਰ ਨੂੰ ਡਰ ਦੇ ਵਿੱਚ ਪਹੁੰਚਾਇਆ ਹੋਇਆ ਸੀ, ਜਿਸ ਨੂੰ ਜਲੰਧਰ ਰੂਰਲ ਪੁਲਿਸ ਵੱਲੋਂ 2 ਘੰਟਿਆਂ ਦੇ ਵਿੱਚ ਸੁਲਝਾਇਆ ਗਿਆ। ਮਾਮਲਾ ਕਾਫੀ ਗੰਭੀਰ ਹੈ, ਕਈ ਚੀਜ਼ਾਂ ਉਸ ਮਾਮਲੇ ਦੇ ਵਿੱਚ ਨਿਕਲ ਕੇ ਆਈਆਂ ਨੇ, ਪਰ 2 ਘੰਟੇ ਦੇ ਵਿੱਚ ਮਾਮਲੇ ਨੂੰ ਸੁਲਝਾਇਆ ਗਿਆ ਹੈ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਐਸਐਸਪੀ ਜਲੰਧਰ ਅੰਕੁਰ ਗੁਪਤਾ ਹੋਰੀ ਨੇ, ਗੱਲਬਾਤ ਕਰ ਲੈਣਾ। ਪਰ ਸਰ, 2 ਘੰਟਿਆਂ ਦੇ ਵਿੱਚ ਮਾਮਲੇ ਨੂੰ ਸੁਲਝਾਇਆ ਗਿਆ, ਇਹ ਪੋਸੀਬਲ ਕਿਵੇਂ ਹੋਇਆ, ਉਸ ਬਾਰੇ ਥੋੜ੍ਹਾ।
ਅੱਜ ਸਾਨੂੰ ਜਿਵੇਂ ਤੁਸੀਂ ਦੱਸਿਆ ਕਿ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਇੱਕ ਬੰਦਾ ਹੈਗਾ ਕੁਲਵਿੰਦਰ ਕਿੰਦਾ, ਉਹਦੀ ਡੈੱਡ ਬੋਡੀ ਮਿਲੀ ਹੈ। It was a very brutal, ਬੜਾ ਮਤਲਬ ਬੇਰਹਿਮੀ ਨਾਲ ਕਤਲ ਕੀਤਾ ਗਿਆ ਸੀ ਉਹਦਾ। ਸਿਰ ਜਿਹੜਾ ਸੀਗਾ ਉਹ ਬਾਡੀ ਤੋਂ ਅਲੱਗ ਸੀ ਅਤੇ ਨਾਲ ਜਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਦੋਸ਼ੀ ਵੱਲੋਂ। ਸੋ ਇਮੀਡੀਏਟਲੀ ਅਸੀਂ ਪ੍ਰੈਸ ਕੀਤੀਆਂ ਆਪਣੀਆਂ ਟੀਮਸ ਅਰਲੀ ਮਾਰਨਿੰਗ, ਡੀਐਸਪੀ ਆਦਮਪੁਰ ਖੁਦ ਮੌਕੇ 'ਤੇ ਗਏ, ਐਸਐਚਓ ਆਦਮਪੁਰ, ਅਤੇ ਉਹਨਾਂ ਨੇ ਮੌਕੇ 'ਤੇ ਜਾ ਕੇ ਇਨਵੈਸਟੀਗੇਟ ਕੀਤਾ, ਸੀਸੀਟੀਵੀ ਫੁਟੇਜਿਸ ਚੈੱਕ ਕੀਤੀਆਂ ਅਰਲੀ ਮਾਰਨਿੰਗ, ਅਤੇ ਜਿਹੜਾ ਇਹ ਹੈਗਾ ਅਸੀਂ ਜਿਹੜਾ ਬਰੂਟਲ ਮਰਡਰ ਸੀਗਾ, ਇਹ ਅਸੀਂ ਟਰੇਸ ਕਰਨ 'ਚ ਕਾਮਯਾਬ ਹੋਏ ਅਤੇ ਜਿਹੜਾ ਦੋਸ਼ੀ ਹੈ ਉਹ ਵਿਦਇਨ 2 ਘੰਟੇ ਅਸੀਂ ਬਿਲਕੁਲ ਅਰੈਸਟ ਕੀਤਾ।
ਅੱਛਾ, ਇਹ ਦੋਸ਼ੀ ਜਿਸਨੇ ਕਤਲ ਕੀਤਾ ਸੀਗਾ, ਇਸ ਦਾ ਉਸ ਦੇ ਨਾਲ ਲਿੰਕ ਕੀ ਸੀਗਾ ਜਿਸ ਦਾ ਕਤਲ ਹੋਇਆ? ਦੱਸਿਆ ਜਾ ਰਿਹਾ ਕਿ ਇਹ ਫਰੈਂਡ ਸੀਗੇ ਜਾਂ ਫਿਰ ਇਹਨਾਂ ਦਾ ਕੋਈ ਲੈਣ ਦੇਣ ਸੀਗਾ, ਕੁਝ ਇਹ ਅਜਿਹਾ ਹੈ ਕਿ?
ਇਹ ਬੇਸਿਕਲੀ ਦੋਨੋਂ ਹੀ ਅਲਾਵਲਪੁਰ ਛੋਟਾ ਜਿਹਾ ਟਾਊਨ ਹੈ ਜੀ, ਉੱਥੋਂ ਦੇ ਰਹਿਣ ਵਾਲੇ ਹੈਗੇ ਨੇ, ਨੇੜੇ ਨੇੜੇ ਇਹਨਾਂ ਦੇ ਘਰ ਹੈਗੇ ਨੇ। ਸੋ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਵੀ ਸੀਗੇ, ਪਰ ਦੋਨੋਂ ਹੀ ਕੱਢੇ ਹੋਏ ਨੇ ਘਰੋਂ, ਅਬੰਡਨਡ ਹੈ, ਆਪਣਾ ਅਲੱਗ-ਅਲੱਗ ਰਹਿੰਦੇ ਹੈਗੇ ਨੇ, ਹੋਰ ਘਰ 'ਚ ਕੋਈ ਨਹੀਂ ਇਹਨਾਂ ਦੇ ਰਹਿੰਦਾ। ਸੋ ਜਿਹੜਾ ਦੋਸ਼ੀ ਹੈਗਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਚੋਰੀ ਦਾ ਹੈਗਾ ਆਦਮਪੁਰ ਥਾਣੇ ਦੇ ਵਿੱਚ ਦਰਜ। ਉਸ ਮੁਕੱਦਮੇ ਦੇ ਵਿੱਚ ਹੀ ਇਹ 1 ਸਾਲ ਦੀ ਸਜ਼ਾ ਕੱਟ ਰਿਹਾ ਸੀ, ਜੋ ਸਜ਼ਾ ਕੱਟ ਕੇ ਜਨਵਰੀ ਇਸੇ ਸਾਲ ਦੇ ਪਹਿਲੇ ਮਹੀਨੇ ਬਾਹਰ ਆਇਆ ਅਤੇ ਉਹ ਤੋਂ ਬਾਅਦ ਇਹਨੇ ਸਜ਼ਾ ਨੂੰ ਅੰਜਾਮ ਦਿੱਤਾ। ਜਿਹੜਾ ਮੇਨ ਮੋਟਿਵ ਸੀਗਾ ਉਹ ਇਹੀ ਸੀ ਕਿ ਇਹਨੂੰ ਲੱਗਦਾ ਸੀਗਾ ਕਿ ਇਹ ਬੰਦਾ ਜਿਹੜਾ ਦੂਜਾ ਹੈ, ਇਹ ਵੀ ਮੇਰੇ ਨਾਲ ਚੋਰੀਆਂ ਕਰਦਾ, ਮੇਰਾ ਇਹ ਅਕੰਪਲਿਸ ਹੈ। ਜਦ ਕਿ ਇਨਵੈਸਟੀਗੇਸ਼ਨ ਜਿਹੜੀ ਪਹਿਲਾਂ ਪਰਚਾ ਦਰਜ ਹੋਇਆ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆਈ। ਸੋ ਬਟ ਇਹ ਬੰਦਾ ਜਿਹੜਾ ਸੀਗਾ, ਫਸਟ ਤਾਂ ਇਹਨੂੰ ਇਹ ਲੱਗਦਾ ਸੀ ਕਿ ਮੇਰੇ ਨਾਲ ਚੋਰੀਆਂ 'ਚ ਅਕੰਪਲਿਸ ਹੈਗਾ, ਸੋ ਇਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸੈਕਿੰਡਲੀ ਕਿਤੇ ਨਾ ਕਿਤੇ ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਜੋ ਪ੍ਰੀਲਿਮਿਨਰੀ ਤੌਰ 'ਤੇ ਕਿ ਇਹਦਾ ਕੋਈ ਥੋੜ੍ਹਾ ਬਹੁਤ ਸਾਈਕੋਲੋਜੀਕਲ ਇਸ਼ੂ ਵੀ ਸੀਗਾ, ਜਿਹਦੇ ਸੰਬੰਧੀ ਇਨਵੈਸਟੀਗੇਸ਼ਨ 'ਚ ਅਸੀਂ ਹੁਣ ਲੈ ਕੇ ਆਵਾਂਗੇ ਕਿ ਇਹਦਾ ਕੋਈ ਮੈਡੀਕਲ ਟਰੀਟਮੈਂਟ ਪਹਿਲਾਂ ਚੱਲਦਾ ਹੋਏ ਜਾਂ ਕੋਈ ਇਹ ਮੈਡੀਸਨ ਵਗੈਰਾ ਲੈਂਦਾ ਹੋਏ। ਸੋ ਵੀ ਅਸੀਂ ਉਸ ਪੁਆਇੰਟ 'ਤੇ ਵੀ ਇਨਵੈਸਟੀਗੇਟ ਕਰਾਂਗੇ।
ਅੱਛਾ, ਇਹ ਜਿਸ ਨੇ ਮਰਡਰ ਕੀਤਾ, ਇਹ ਪਹਿਲਾਂ ਜੇਲ੍ਹ ਜਾ ਚੁੱਕਿਆ, ਇਸ ਦੇ ਉੱਤੇ ਕਿਹੜੇ ਕਿਹੜੇ ਪਰਚੇ ਹੈਗੇ ਨੇ?
ਇਸ ਦੇ ਉੱਤੇ ਇੱਕ ਹੈਗਾ ਜੀ ਆਪਣਾ ਆਦਮਪੁਰ ਦੇ ਵਿੱਚ ਮੁਕੱਦਮਾ 2022 ਦਾ ਚੋਰੀ ਦਾ ਹੈਗਾ, ਸੋ ਉਹਦੇ ਵਿੱਚ ਹੀ ਇਹ ਸਜ਼ਾ ਕੱਟ ਰਿਹਾ ਸੀ 1 ਸਾਲ ਦੀ।
ਆਫਟਰ ਜੇਲ੍ਹ ਦੇ ਵਿੱਚੋਂ ਆਉਣ ਤੋਂ ਬਾਅਦ ਪਹਿਲਾਂ ਇਹਦਾ ਮਰਡਰ ਹੈਗਾ, ਇਸ ਤੋਂ ਪਹਿਲਾਂ ਵੀ ਕੋਈ ਵਾਰਦਾਤ ਹੈ?
ਨਹੀਂ, ਮਰਡਰ ਦਾ ਕੋਈ ਪਰਚਾ ਨਹੀਂ ਸੀਗਾ, ਮਰਡਰ ਦਾ ਫਸਟ ਹੀ ਇਹਨੇ ਅੰਜਾਮ ਦਿੱਤਾ।
ਜੇਲ੍ਹ ਚੋਂ ਆਉਣ ਤੋਂ ਬਾਅਦ ਪਹਿਲਾਂ ਇਹਦਾ ਮਰਡਰ?
ਜੀ, ਨਹੀਂ, ਜੇਲ੍ਹ ਤੋਂ ਵੀ ਵੈਸੇ ਵੀ ਪਹਿਲਾਂ ਸਿਰਫ ਚੋਰੀ ਦਾ ਮੁਕੱਦਮਾ ਦਰਜ ਸੀ ਅਤੇ ਮਰਡਰ ਦਾ ਫਸਟ ਮੁਕੱਦਮਾ ਇਹਦੇ 'ਤੇ ਦਰਜ ਹੋਇਆ ਜਿਹੜਾ ਦੋਸ਼ੀ ਹੈਗਾ।
ਅੱਛਾ, ਇੱਕ ਗੱਲ ਮਤਲਬ ਪ੍ਰੋਪਰ ਜੋ ਇਹ ਇਸ ਵਕਤ ਜਦੋਂ ਬੋਡੀ ਨਿਕਲ ਕੇ ਬਾਹਰ ਆਈ ਤਾਂ ਧੱਬੇ ਲੱਗ ਰਹੇ ਸੀ ਕਿ ਉਸ ਨੂੰ ਜਲਾਇਆ ਵੀ ਗਿਆ ਹੈਗਾ ਹੈ, ਕੱਟਣ ਤੋਂ ਬਾਅਦ ਜਲਾਇਆ ਸੀਗਾ ਜਾਂ ਫਿਰ ਪਹਿਲਾਂ ਹੀ ਸਾਰਾ ਕੁਝ?
ਦੇਖੋ, ਇਹਦੇ ਵਿੱਚ ਜੋ ਇਨਵੈਸਟੀਗੇਸ਼ਨ 'ਚ ਆਇਆ ਪ੍ਰੀਲਿਮਿਨਰੀ ਤੌਰ 'ਤੇ ਉਹ ਇਹੀ ਸੀਗਾ ਕਿ ਪਹਿਲਾਂ ਤਾਂ ਉਹ ਜਿਹੜਾ ਵਿਕਟਮ ਹੈਗਾ ਉਹਦੇ ਘਰ ਉਹਦਾ ਮਰਡਰ ਕੀਤਾ ਗਿਆ, ਫਿਰ ਉਹ ਤੋਂ ਬਾਅਦ ਸੈਕਿੰਡ ਜਗ੍ਹਾ 'ਤੇ 50-60 ਗਜ ਦੀ ਦੂਰੀ 'ਤੇ ਉਹਨੂੰ ਡੰਪ ਕਰਨ ਦੀ ਕੋਸ਼ਿਸ਼ ਕੀਤੀ ਗਈ ਬੋਡੀ ਨੂੰ ਬੈਗ ਦੇ ਵਿੱਚ ਪਾ ਕੇ। ਸੋ ਉਹ ਤੋਂ ਬਾਅਦ ਹੀ ਜਿਹੜੀ ਹੈਗੀ ਹੈ ਜਲਾਨ ਵਾਲੀ ਗੱਲ ਸਾਹਮਣੇ ਆਈ ਹੈ।
ਅੱਛਾ, ਇਹ ਬੋਡੀ ਨੂੰ ਜਿਹੜਾ ਹੈਗਾ ਹੈ ਉਹ ਧੜ ਜਿਹੜਾ ਇਹਦਾ ਸੀਗਾ ਉਹ ਕਿੱਥੇ ਮਿਲਿਆ ਅਤੇ ਬੋਡੀ ਕਿਸ
ਇਹ ਬੇਸਿਕਲੀ ਕਨਾਲ ਉੱਥੇ ਇੱਕ ਡਰੇਨ ਹੈਗੀ ਹੈ ਜੀ, ਨਾਲਾ ਟਾਈਪ ਹੈਗਾ, ਉਹਦੇ ਵਿੱਚ ਇਹਨੇ ਬੋਰੀ 'ਚ ਪਾ ਕੇ ਉੱਥੇ ਬੈਗ 'ਚ ਪਾ ਕੇ ਉੱਥੇ ਡੰਪ ਕੀਤਾ ਸੀਗਾ ਜਿਹੜਾ ਦੋਸ਼ੀ ਸੀ। ਸੋ ਉਹਦੇ ਵਿੱਚੋਂ ਹੀ ਦੋਨੋਂ ਚੀਜ਼ਾਂ ਰਿਕਵਰ ਹੋਈਆਂ ਨੇ।
ਕਿਸ ਚੀਜ਼ ਨਾਲ ਇਸ ਨੇ ਵਾਰ?
ਵਾਰ ਆਪਣਾ ਦਾਤਰ ਸੀਗਾ ਜੀ, ਲੋਹੇ ਦਾ ਦਾਤਰ ਸੀਗਾ ਜਿਹੜਾ ਕਿ ਰਿਕਵਰ ਕਰ ਲਿਆ ਗਿਆ ਵੈਪਨ ਆਫ ਆਫੈਂਸ।
ਠੀਕ ਹੈ, ਤਾਂ ਬਿਲਕੁਲ ਐਸਐਸਪੀ ਅੰਕੁਰ ਗੁਪਤਾ ਸਾਡੇ ਨਾਲ ਨੇ, ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ, ਪੂਰਾ ਮਾਮਲਾ ਕੀ ਸੀਗਾ ਉਹ ਦੱਸਣ ਦੀ ਵੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਇੱਕ ਗੱਲ ਇਹ ਬੜੀ ਹੀ ਕਾਬਲੀਅਤ ਤਾਰੀਫ ਹੈ ਕਿ 2 ਘੰਟਿਆਂ ਦੇ ਵਿੱਚ ਜਲੰਧਰ ਰੂਰਲ ਪੁਲਿਸ ਵੱਲੋਂ ਇਸ ਮਾਮਲੇ ਨੂੰ ਸੁਲਝਾਇਆ ਗਿਆ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, ਜਲੰਧਰ।